ਗੁਰ ਕੈ ਗ੍ਰਿਹਿ ਸੇਵਕ ਜੋ ਰਹੈ। ਗ੍ਰਹਿ ਗੁਰਬਾਣੀ ਵਿੱਚ ਔਂਕੜ ਨਾਲ ਵੀ ਆ ਜਾਂਦਾ। ਗੱਗੇ ਨੂੰ ਸਿਹਾਰੀ, ਪੈਰ ਵਿੱਚ ਰਾਰਾ, ਹਾਹੇ ਨੂੰ ਔਂਕੜ। ਉਹ ਨਾਉਨ ਘਰ ਵਾਸਤੇ ਆਉਂਦਾ ਜੀ, ਘਰ ਹੈ ਉਹਦਾ ਅਰਥ। ਪਰ ਇੱਥੇ ਆਪ ਜੀ ਦਰਸ਼ਨ ਕਰੋ, ਗ੍ਰਹਿ ਦੇ ਹਾਹੇ ਨੂੰ ਸਿਹਾਰੀ ਲੱਗੀ ਹੋਈ ਹੈ। ਗੁਰੂ ਦੇ ਘਰ ਵਿੱਚ ਉਹ ਸੇਵਕ ਜਿਹੜਾ ਸਿੱਖਿਆ ਲੈਣ ਵਾਸਤੇ ਆਉਂਦਾ ਹੈ। ਮੁਬਾਰਕ ਹੈ ਭਾਈ ਜਿਹੜੇ ਸਿੱਖਿਆ ਲੈਣ ਵਾਸਤੇ ਆਉਂਦੇ ਨੇ, ਜਿਹੜੇ ਗੁਰੂ ਘਰ ਵਿੱਚ ਵਸਦੇ ਵੀ ਨੇ, ਜੇ ਸਿੱਖਿਆ ਕੁਝ ਸਮਝਣ ਵਾਸਤੇ, ਕੁਝ ਸਮਝਾਉਣ ਵਾਸਤੇ ਵਸਦੇ ਨੇ, ਮੁਬਾਰਕ ਹੈ। ਅਸਲ ਵਿੱਚ ਉਹ ਸੇਵਕ ਨੇ। ਗੁਰ ਕੀ ਆਗਿਆ ਮਨ ਮੈਂ ਸਹੈ। ਫਿਰ ਉਹ ਸੇਵਕ ਨਾ ਆਗਿਆ ਨੂੰ ਮੰਨੇ, ਸਹਿਣ ਕਰੇ, ਜੋ ਵੀ ਗੁਰੂ ਕਹਿੰਦਾ ਸਤ ਬਚਨ, ਸਤ ਬਚਨ। ਆਪਸ ਕਉ ਕਰ ਕਛ ਨਾ ਜਨਾਵੈ, ਆਪਣੀ ਹਸਤੀ ਮਿਟਾ ਦੇਵੇ, ਆਪਣੇ ਆਪ ਨੂੰ ਨਾ ਕੁਝ ਸਮਝੇ, ਕਿਉਂਕਿ ਉਹਦੇ ਅੰਦਰ ਗੁਰੂ ਹੀ ਹੈ, ਗੁਰੂ ਹੀ ਵਰਤ ਰਿਹਾ ਹੈ। ਗੁਰੂ ਦੀ ਗੱਲ ਨੂੰ, ਗੁਰੂ ਦੇ ਬਚਨਾਂ ਨੂੰ ਮੁੱਖ ਰੱਖੇ, ਆਪਣੀ ਹਸਤੀ ਮਿਟਾ ਦੇਵੇ। ਆਪਸ ਕਉ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਹਿਰਦੈ ਦੇ ਦੱਦੇ ਨੂੰ ਦੋ ਦਲਾਈਆਂ ਲੱਗੀਆਂ ਨੇ ਜੀ, ਹਿਰਦੇ ਵਿੱਚ ਨਾਮ ਧਿਆਵੇ ਤੇ ਧਿਆਉਂਦਾ ਹੈ ਜਿਹੜਾ ਸੇਵਕ ਹੈ। ਮਨ ਵੇਚੈ ਸਤਿਗੁਰ ਕੈ ਪਾਸ, ਆਪਣੇ ਆਪ ਨੂੰ ਸਰੈਂਡਰ ਕਰ ਦੇ, ਸਮਰਪਣ ਕਰ ਦੇਵੇ ਗੁਰੂ ਨੂੰ। ਆਪਣਾ ਜਿਹੜਾ ਮਨ ਹੈ ਉਹ ਗੁਰੂ ਅੱਗੇ ਰੱਖ ਦੇਵੇ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਫਿਰ ਉਸ ਸੇਵਕ ਦੀ ਜ਼ਿੰਦਗੀ ਦੇ ਸਾਰੇ ਕਾਰਜ ਮਾਲਕ ਰਾਸ ਕਰ ਦਿੰਦਾ ਹੈ ਜੀ। ਉਹਦੇ ਕਾਰਜਾਂ 'ਚ ਨਾ ਗੁਰੂ ਵਰਤਦਾ ਪਿਆ ਵੀ ਸੱਚ ਕਰਕੇ ਜਾਣਿਓ, ਉਹਦੇ ਸਾਰੇ ਕਾਰਜਾਂ 'ਚ ਗੁਰੂ ਆਪ ਵਰਤਦਾ ਪਿਆ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤੋ ਹੋਏ ਨਿਹਕਾਮੀ, ਕੋਈ ਇੱਛਾ ਨਹੀਂ। ਪਰਮਾਤਮਾ ਅੱਗੇ ਕੋਈ ਡਿਮਾਂਡ ਨਹੀਂ, ਕੋਈ ਮੰਗ ਨਹੀਂ, ਨਾ ਜ਼ੁਬਾਨ ਨਾਲ ਸੱਚ ਕਰਕੇ ਜਾਣਿਓ, ਨਾ ਅੰਦਰ ਮਨ ਕਰਕੇ, ਦਿਲ ਕਰਕੇ ਵੀ ਕੋਈ ਇੱਛਾ ਨਹੀਂ। ਮਨ ਵੀ ਮੰਨਦਾ ਇਸ ਗੱਲ ਨੂੰ ਵੀ ਨਹੀਂ ਜੀ, ਪਰ ਅਸੀਂ ਇੱਦਾਂ ਕਰਦੇ ਹਾਂ ਨਹੀਂ। ਸੇਵਾ ਥੋੜੀ ਮੰਗਨ ਬਹੁਤਾ, ਸੇਵਾ ਥੋੜੀ ਮੰਗਨ ਬਹੁਤਾ।
ਪਰ ਪਾਤਸ਼ਾਹ ਕਹਿੰਦੇ, ਨਿਸ਼ਕਾਮ ਹੋ ਜੇ, ਨਿਸ਼ਕਾਮ ਹੋ ਜਾ। ਸੇਵਕ ਦਾ ਜੀਵਨ ਪਤਾ ਕੀ ਹੈ? ਜਦੋਂ ਗੁਰੂ ਦੇ ਦਰਸ਼ਨ ਕਰਦਾ ਨਾ, ਗੁਰੂ ਦੀ ਗੋਦ ਵਿੱਚ ਬੈਠਦਾ, ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਪ੍ਰਭ ਦੇਖਦਿਆਂ ਦੁੱਖ ਭੁੱਖ ਗਈ। ਢਾਡੀ ਕੋ ਮੰਗਣ ਚਿਤ ਨਾ ਆਵੈ, ਢਾਡੀ ਕੋ ਮੰਗਣ ਚਿਤ ਨਾ ਆਵੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੇ ਸਤਿਗੁਰੂ, ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਆਪ ਜੀ ਨੂੰ ਵੇਖਦਿਆਂ, ਜਦੋਂ ਆਪ ਜੀ ਦੇ ਦਰਸ਼ਨ ਕਰਦੇ ਹਾਂ, ਕੁਝ ਚੇਤੇ ਹੀ ਨਹੀਂ ਰਹਿੰਦਾ। ਸੇਵਾ ਕਰਤ ਹੋਏ ਨਿਹਕਾਮੀ, ਜੇ ਇਹ ਅਵਸਥਾ ਬਣ ਗਈ, ਤਿਸ ਕਉ ਹੋਤ ਪ੍ਰਾਪਤ ਸੁਆਮੀ। ਫਿਰ ਸੱਚ ਕਰਕੇ ਜਾਣਿਓ ਭਾਈ, ਜਿਵੇਂ ਸਤਿਗੁਰੂ ਹੈ, ਇੱਕ ਸਤਿਗੁਰੂ ਹੀ ਹੈ ਜਿਹੜਾ ਅਕਾਲ ਪੁਰਖ ਬਾਰੇ ਜਾਣਦਾ ਹੈ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਫਿਰ ਜਿਹੜਾ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰਿ ਗੁਣ ਗਾਉ। ਫਿਰ ਇਹ ਐਸਾ ਜਹਾਜ਼ ਹੈ, ਨਾਮ ਜਹਾਜ਼ ਹੈ, ਗੁਰਬਾਣੀ ਦਾ ਐਸਾ ਜਹਾਜ਼ ਹੈ, ਇੱਥੇ ਭਾਈ ਸੱਚਖੰਡੀ ਸੜਕ ਹੈ। ਉਹ ਤੇ ਜਹਾਜ਼ ਵਿੱਚ ਬੈਠ ਗਏ ਤੇ ਇਹ ਜਹਾਜ਼ ਸਿੱਧਾ ਸੱਚਖੰਡ ਵਿੱਚ ਲੈ ਕੇ ਜਾਂਦਾ ਹੈ। ਟਿਕਾ ਗਿਆ। ਹਰ ਚੌਥੜੀ ਲਾਭ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ ਹਰ, ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕਉ ਹੋਤ ਪ੍ਰਾਪਤ ਸੁਆਮੀ। ਫਿਰ ਉਸ ਜਨ ਨੂੰ, ਉਸ ਸੇਵਕ ਸਿੱਖ ਨੂੰ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਜਾਂਦੀ ਹੈ। ਆਪਣੀ ਕਿਰਪਾ ਜਿਸ ਆਪ ਕਰੇ। ਸਾਧ ਸੰਗਤ ਜੀ, ਇਹ ਖੇਡ ਹੀ ਐਵੇਂ ਦੀ ਹੈ, ਜਿਸ ਤੇ ਆਪਣੀ ਕਿਰਪਾ ਮਾਲਕ ਆਪ ਕਰਦਾ ਹੈ ਨਾ। ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਪਹਿਲੀ ਗੱਲ ਤੇ ਗੁਰੂ ਕੀ ਮੱਤ ਹੀ ਗੁਰਮਤਿ ਹੈ। ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਉਹ ਸੇਵਕ ਇਸ ਮੱਤ ਨੂੰ ਗ੍ਰਹਿਣ ਕਰਦਾ ਹੈ, ਸੱਚੀ ਮੱਤ ਨੂੰ, ਸੱਚੀ ਸਿੱਖਿਆ ਨੂੰ।